ਦਾ ਵਿਊ ਵੀ ਦਿਖਾ ਦਿੰਨੇ ਆ। GRD gadget ਦੇ ਨਾਮ ਤੇ ਜਿਹੜੀ ਦੁਕਾਨ ਹੈ, ਜਿਹੜਾ ਇਧਰਲੇ ਪਾਸੇ ਹੈ, ਇਹ ਬਸਤੀ ਟੈਂਕਾਂ ਵਾਲੀ ਤੋਂ ਜਿਹੜਾ ਰਸਤਾ ਆਉਂਦਾ ਤੇ ਜਿਹੜਾ ਇਧਰਲੇ ਪਾਸੇ ਹੈ, ਇਹ ਨਜ਼ਦੀਕ ਜਿਹੜਾ ਅਨਿਲ ਬਾਗੀ ਹਸਪੀਟਲ ਹੈ, ਉਹਦੇ ਬਿਲਕੁਲ ਜਿਹੜਾ ਨਜ਼ਦੀਕ ਇਹ ਜਿਹੜੀ ਹੈ ਦੁਕਾਨ ਪੈਂਦੀ ਹੈ, ਜਿਹੜਾ GRD gadget ਦੇ ਨਾਂ ਤੇ ਜਿਹੜੀ ਇਹ ਸ਼ਾਪ ਹੈ। ਅਸੀਂ ਅੱਜ ਲੈਣ ਆਏ ਹਾਂ ਵੀਰ ਕੋਲੋਂ ਗੰਨ ਤੇ ਪੁੱਛਦੇ ਹਾਂ ਵੀਰ ਕੋਲੇ ਕੀ ਕੀ ਅਸੈਸਰੀ ਹੈ ਤੇ ਕਿਵੇਂ ਕਿਵੇਂ ਕੰਮ ਕਰਦੀ ਹੈ। ਵੀਰ ਜੀ, ਥੋੜ੍ਹਾ ਜਿਹਾ ਬਰੀਫ ਕਰਿਓ।
ਵੀਰੇ, ਆਹ ਹੈਗਾ ਸ਼ੈਂਪੂ ਵਾਸਤੇ, ਇਹਦੇ ਵਿੱਚ ਸ਼ੈਂਪੂ ਫਿਲ ਕਰਕੇ ਆਪਾਂ ਗੱਡੀ ਨੂੰ ਸ਼ੈਂਪੂ ਕਰ ਸਕਦੇ ਹਾਂ। ਆਹ ਪਾਈਪ ਮਿਲੂਗੀ ਇਹਦੇ ਨਾਲ ਤੁਹਾਨੂੰ, ਨਾਲ ਇਹਦੇ ਪ੍ਰੈਸ਼ਰ ਵਗੈਰਾ ਮਿਲਣਗੇ ਤੁਹਾਨੂੰ। ਆਹ ਪਾਈਪ ਮਿਲੇਗੀ ਜਿਹਦੇ ਨਾਲ ਪ੍ਰੈਸ਼ਰ ਅਟੈਚ ਹੋਣਗੇ ਸਾਰੇ। ਆਹ ਫੁਹਾਰੇ ਵਾਲਾ ਪ੍ਰੈਸ਼ਰ ਹੋਊਗਾ ਤੇ ਆਹ ਤੁਹਾਨੂੰ ਸਟ੍ਰੇਟ ਪ੍ਰੈਸ਼ਰ ਮਿਲੂਗਾ। ਆਹ ਅਟੈਚਮੈਂਟ ਹੈਗੀ ਹੈ ਜਿਹਦੇ ਨਾਲ ਤੁਹਾਡੀ ਪਾਈਪ ਜੁੜੇਗੀ ਤੇ ਆਹ ਜਾਲੀ ਹੈ ਜਿਹਦੇ ਨਾਲ ਆਪਣੇ ਮਸ਼ੀਨ ਵਿੱਚ ਗੰਦ ਨਹੀਂ ਵੱਜੂ ਕੁਛ ਵੀ। ਤੇ ਆਹ ਮਸ਼ੀਨ ਹੈ, ਮਸ਼ੀਨ ਦੇ ਨਾਲ ਤੁਹਾਨੂੰ ਬੈਟਰੀ ਮਿਲੇਗੀ ਤੇ ਨਾਲੇ ਦੋ ਬੈਟਰੀਆਂ ਮਿਲਣਗੀਆਂ, ਸਿੰਗਲ ਨਹੀਂ।
ਥੋੜ੍ਹਾ ਜਿਹਾ ਚਲਾ ਕੇ ਵੀਰ ਜੀ ਦਿਖਾ ਦਿਓ, ਥੋੜ੍ਹਾ ਜਿਹਾ ਚਲਾਇਓ। ਪ੍ਰੈਸ਼ਰ ਵਗੈਰਾ ਪੂਰਾ ਹੋਊਗਾ?
ਹਾਂਜੀ, ਪ੍ਰੈਸ਼ਰ ਪ੍ਰੋਪਰ ਹੋਊਗਾ ਜੀ।
ਇਹਦਾ ਪ੍ਰਾਈਸ ਕੀ ਹੈ ਵੀਰੇ?
ਪ੍ਰਾਈਸ ਵੀਰੇ, ਮਾਰਕੀਟ ਪ੍ਰਾਈਸ ਤਾਂ ਇਹਦਾ ਹੈਗਾ 1300-1400, ਆਪਾਂ ਨੇ ਕੋਲ ਸਿਰਫ 1200 ਦੀ ਮਿਲੇਗੀ। ਜਿਹੜਾ ਵੀਰ ਆਏਗਾ, ਉਹਨਾਂ ਨੂੰ ਸਾਰਿਆਂ ਨੂੰ 1200 ਦੀ ਹੀ ਮਿਲੇਗੀ। ਵਿੱਚ ਤੁਹਾਨੂੰ ਇੱਕ ਤਾਂ ਸੀਗੀ ਪਹਿਲੇ ਕੁਆਲਿਟੀ ਆਈ ਸੀ, ਉਹ ਥੋੜ੍ਹੀ ਨੋਰਮਲ ਸੀਗੀ, ਐਤਕੀ ਆਈ ਹੈ ਹੈਵੀ ਕੁਆਲਿਟੀ, ਜਿਹਦੇ ਵਿੱਚ ਤੁਹਾਨੂੰ ਹੈਵੀ ਪ੍ਰੈਸ਼ਰ ਮਿਲੇਗਾ, ਜਿਹਦੇ ਨਾਲ ਆਪਾਂ ਆਪਣਾ ਫੋਨ ਵੀ ਕਰ ਸਕਦੇ ਹਾਂ ਕੈਚ। ਆਹ ਦੇਖੋ।
ਪੂਰੀ ਪਾਵਰ ਵਾਲੀ ਮੋਟਰ ਆ।
ਹਾਂਜੀ, ਫੁੱਲ ਪਾਵਰ ਵਾਲੀ ਮੋਟਰ ਹੈ ਇਹਦੇ ਵਿੱਚ ਤੇ ਨਾਲ ਇਹਦੇ ਅਟੈਚਮੈਂਟ ਆ ਜਾਂਦੀਆਂ। ਅਟੈਚਮੈਂਟਾਂ ਵਿੱਚ ਤੁਹਾਨੂੰ ਮਿਲ ਜੂਗਾ ਆਹ ਸੋਫੇ ਵਗੈਰਾ ਸਾਫ਼ ਕਰਨ ਦੀ ਅਟੈਚਮੈਂਟ ਹੈ ਇਹਦੇ ਨਾਲ, ਆਹ ਗੱਡੀ ਵਾਸਤੇ ਹੈ ਤੇ ਆਹ ਬਰੱਸ਼ ਹੈ ਜੋ ਇਹਦੇ ਅੱਗੇ ਲੱਗੂਗਾ, ਜਿਵੇਂ ਗੱਡੀ ਵਿੱਚ ਮਾੜਾ ਮੋਟਾ ਗੰਦ ਫਸਿਆ ਰਹਿੰਦਾ, ਉਹਦੇ ਕਰਕੇ ਤੁਹਾਨੂੰ ਮਿਲ ਜੂਗੀ ਆਹ ਚੀਜ਼ ਅਟੈਚਮੈਂਟ ਇਹਦੇ ਨਾਲ। ਤੇ ਇੱਕ ਆਹ ਬਰੱਸ਼ ਹੈ, ਸਮਾਲ ਬਰੱਸ਼, ਇਹ ਤੁਹਾਨੂੰ ਨਿੱਕੀ ਨਿੱਕੀ ਜਗ੍ਹਾ ਵਿੱਚ ਜਿਵੇਂ ਗੰਦ ਵਗੈਰਾ ਉਹ ਨਿਕਲ ਜੂਗਾ ਉਹਦੇ ਨਾਲ। ਤੇ ਬਾਕੀ ਆਹੀ ਅਟੈਚਮੈਂਟਾਂ ਨੇ।
ਇਹ ਜਿਹੜੀ ਚੀਜ਼ ਆ ਲੈਣ ਲਈ ਆਉਣਾ ਕਿੱਥੇ ਪਊਗਾ, ਦੁਕਾਨ ਦਾ ਨਾਮ ਕੀ ਹੈ?
ਤੁਹਾਨੂੰ ਫਿਰੋਜ਼ਪੁਰ city, near kulcha culture, Malhotra petrol pump ਦੇ ਬਿਲਕੁਲ ਨਾਲ ਹੀ ਆਪਣੀ GRD gadgets ਦੇ ਨਾਮ ਤੋਂ ਸ਼ੋਪ ਹੈ।
ਸਾਡੇ ਨਾਲ ਦੁਕਾਨ ਦੇ ਓਨਰ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰੇ, ਇਸ ਤੋਂ ਸਿਵਾਏ ਹੋਰ ਕੀ ਕੁਝ ਮਿਲਦਾ ਹੈ?
ਵੀਰੇ, ਸਾਡੇ ਕੋਲ ਜਿਹੜੀ ਵੀ ਸਮਾਰਟ ਗੈਜਟਸ ਹੁੰਦੇ ਨੇ, ਸਮਾਰਟ ਐਸੈਸਰੀਜ਼ ਹੁੰਦੀ ਹੈ, ਮੋਬਾਈਲ ਐਸੈਸਰੀਜ਼ ਹੁੰਦੀ ਹੈ, ਤੁਹਾਨੂੰ ਸਾਰੀਆਂ ਸਾਡੇ ਕੋਲ ਅਵੇਲੇਬਲ ਮਿਲ ਜਾਣਗੀਆਂ ਹੋਲਸੇਲ ਰੇਟਾਂ ਤੇ। ਮਾਰਕੀਟ ਤੋਂ ਬਹੁਤ ਘੱਟ ਰੇਟਾਂ ਸਾਡੇ ਕੋਲ ਸਾਰੀ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ। ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਜਿਵੇਂ ਵਾਚਿਸ ਦੇ ਵਿੱਚ ਆਪਣੀ ਡੀਲ ਕਰਦੇ ਹਾਂ ਆਪਾਂ, ਸਮਾਰਟ ਵਾਚਿਸ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ।
ਤੁਹਾਨੂੰ ਅਡਾਪਟਰ ਆਈਫੋਨ ਦੇ ਹੋ ਗਏ, ਆਪਣੇ ਮਾਈਕ ਵਗੈਰਾ ਜਿਹੜੇ ਮੇਰੇ ਵੀਰ ਵੀਡੀਓ ਵਗੈਰਾ ਬਣਾਉਂਦੇ ਨੇ, ਤੇ ਵੋਚ ਆਈਫੋਨ ਦੀਆਂ ਫਸਟ ਕਾਪੀਆਂ ਸਾਰੀਆਂ ਤੁਹਾਨੂੰ ਸਾਡੇ ਕੋਲ ਅਸੈਸਰੀਜ਼ ਹਰ ਤਰ੍ਹਾਂ ਦੀ ਪ੍ਰੋਵਾਈਡ ਆਪਾਂ ਤੁਹਾਨੂੰ ਕਰਾ ਦਾਂਗੇ ਹੋਲਸੇਲ ਰੇਟਾਂ ਤੇ। ਠੀਕ ਹੈ ਜੀ। ਤੇ ਮੇਰੇ ਭਰਾ, ਤੁਹਾਨੂੰ ਲੋਕੇਸ਼ਨ ਤਾਂ ਪਤਾ ਲੱਗ ਹੀ ਗਿਆ, ਨੀਲ ਬਾਗੀ ਰੋਡ ਤੇ ਆਣਾ ਤੁਸੀਂ, ਫਿਰੋਜ਼ਪੁਰ ਸਿਟੀ, GRD gadgets ਦੇ ਨਾਮ ਤੋਂ ਸਾਡੀ ਸ਼ੋਪ ਹੈ ਤੇ ਮੇਰੇ ਵੀਰਾਂ ਨੇ ਸਾਰਿਆਂ ਨੇ ਵਿਜ਼ਿਟ ਕਰਨਾ ਆ। Thank you.
Rate genuine ਹੋਣਗੇ ਵੀਰੇ?
ਰੇਟ ਵੀਰੇ ਤੁਹਾਨੂੰ ਬਿਲਕੁਲ ਮਾਰਕੀਟ ਤੋਂ ਜੈਨੂਅਨ ਰੇਟਾਂ ਤੇ ਮਿਲੇਗਾ ਸਾਡੇ ਕੋਲ ਸਾਰਾ ਕੁਝ ਤੁਹਾਨੂੰ।